ਸਾਰਨ ਪਾਪਰੀ ਸਤਿ ਸ਼੍ਰੀਕਾਲ ਜੀ ਜਾਨ ਮੈਂ ਰਾਜਵੀਰ ਵੀਰੇ ਨੂੰ ਮੈਂ 5 5 ਮਿੰਟਾਂ ਵਾਸਤੇ ਮਿਲਿਆ ਸੀ ਉਹ ਵੀ ਉਹ ਵਜ ਗੜੀ ਸੀ ਉਹਨਾਂ ਦੇ ਫਾਦਰ ਸਾਹਿਬ ਦੇ ਭੋਗ ਤੇ ਮਿਲਿਆ ਸੀ ਮੈਂ ਮਰਖਾ ਤਿੰਨ ਚਾਰ ਸਾਲ ਪਹਿਲੋਂ 락ਡਾਊਨ ਦੇ ਵਿੱਚ ਤੇ ਉਹੀ 5 ਮਿੰਟ ਦੀ ਮੇਰੀ ਮੁਲਾਕਾਤ ਹੈ ਮੇਰੀ ਕਦੇ ਫੋਨ ਤੇ ਵੀ ਡਿਸਕਸ਼ਨ ਨਹੀਂ ਹੋਈ ਕਦੇ ਮੇਰੀ ਵੀਰੇ ਨਾਲ ਗੱਲ ਨਹੀਂ ਹੋਈ ਨਾ ਮੇਰੀ ਕਦੇ ਇੰਟਰਨੈਟ ਤੇ ਕਦੇ ਕੋਈ ਗੱਲ ਹੋਈ ਆ ਮਤਲਬ ਮੈਂ ਸਿਰਫ ਉਹੀ 50 ਮਿੰਟਾਂ ਵਾਸਤੇ ਵੀਰੇ ਨੂੰ ਮਿਲਿਆ ਬਟ ਮੈਂ ਚਲੋ ਗਾਣੇ ਸੁਨੇ ਸਾਰਾ ਕੁਝ ਪਰ ਜਦੋਂ ਜਿੱਦਾਂ ਐਕਸੀਡੈਂਟ ਹੋਇਆ ਸਾਨੂੰ ਨਿਊਜ਼ ਮਿਲੀ ਜਿੱਦਾਂ ਮੇਰਾ ਤੇ ਇੱਕੋ ਕੀ ਭਜਦੀ ਸੀ ਸੀਗਾ ਅਸੀਂ ਬੰਬੂਕਾਰ ਦਾ ਸ਼ੂਟ ਕਰਦੇ ਸੀ ਸਾਨੂੰ ਕਰਮਜੀਤ ਭਾਈ ਦਾ ਫੋਨ ਆਇਆ ਕਰਮਜੀਤਨ ਮੌਲਵੀ ਦੇ ਦਾ ਵੀ ਆਪਣੇ ਵਾਲੇ ਰਾਜਵੀਰ ਦੇ ਸੱਟ ਵੱਜੀ ਤੇ ਉਹ ਸਾਨੂੰ ਪਤਾ ਸੀ ਸਵੇਰੇ ਮਤਲਬ ਉਦੋਂ ਚਲੋ ਅਨਫੋਰਚੂਨੇਟ ਸੀਗਾ ਅਸੀਂ ਵੀ ਫਸੇ ਸੀਗੇ ਕੋਈ ਐਬਜਾ ਦਿਨ ਸੀ ਉਦੋਂ ਸ਼ੂਟ ਦਾ ਸਾਡਾ ਪੀ ਚਲੋ ਪ੍ਰੋਡਿਊਸਰ ਪੁਆਇੰਟ ਆਫ View ਤੋਂ ਪੀਓ ਛੱਡਿਆ ਨਹੀਂ ਸੀ ਜਾ ਸਕਦਾ ਉਹ ਛੱਡ ਗਿਆ ਸੀ ਨਹੀਂ ਸੀ ਦੌੜ ਸਕਦੇ ਰਾਈਟ ਅਵੇ ਬਟ ਚਲੋ ਮੇਰਾ ਤੇ ਫਿਰ ਵੀ ਇਸ ਹਿਸਾਬ ਦਾ ਸੀਨ ਸੀਗਾ ਵੀ ਮੈਂ ਚੁੱਪ ਰਹਿਣਾ ਸੀ ਥੋੜਾ ਜਿਹਾ ਮੈਂ ਸਾਈਡ 'ਚ ਰਹਿਣਾ ਸੀ ਤੇ ਅਨਫੋਰਚੂਨੇਟ ਤੇ ਭਾਜੀ ਕੋਗੀ ਭਾਜੀ ਵਾਸਤੇ ਉਹ ਥੋੜਾ ਜਿਹਾ ਮਤਲਬ ਕਾਮੇਡੀ ਕਾਮੇਡੀ 'ਚ ਮੈਂ ਕਿਹਾ ਸੀ ਤਾਂ ਥੋੜਾ ਜਿਹਾ ਪ੍ਰਾਊਡਲੀ ਤੇ ਹੱਸ ਕੇ ਜੇ ਪਰਫਾਰਮ ਕਰਨਾ ਸੀ ਤੇ ਮੈਂ ਭਾਜੀ ਦੀਆਂ ਅੱਖਾਂ ਵੱਲ ਵੇਖਦਾ ਸੀ ਉਦੋਂ ਵੀ ਇਹਨਾਂ ਦੀਆਂ ਵੀ ਅੱਖਾਂ 'ਚ ਪਾਣੀ ਤੇ ਮੈਨੂੰ ਸਾਨੂੰ ਵੀ ਨਾ ਸਮਝ ਲੱਗੇ ਸਾਨੂੰ ਮਤਲਬ ਤੁਸੀਂ ਬਲੀਵ ਨਹੀਂ ਕਰਨਾ कि ਅਸੀਂ ਉਹ 4-5 ਘੰਟੇ ਲੰਚ ਤੋਂ ਮਤਲਬ অলਮੋਸਟ ਲਾਲ ਨੂੰ ਜਿਸ ਸਾਨੂੰ 12:00 12:00 ਕੁਝ 12:00 ਕੁਝ ਫੋਨ ਆਇਆ ਤੇ ਉਹ ਤੋਂ ਲੈ ਕੇ ਅਸੀਂ 4-5 ਵਜੇ ਤੱਕ ਉਸ ਸਮਾਂ ਕਿਵੇਂ ਕੱਢਿਆ ਤੇ ਉਸ ਤੋਂ ਬਾਅਦ ਨਾਲ ਦੇ ਨਾਲ ਅਸੀਂ ਗੱਡੀਆਂ ਭਜਾਈਆਂ ਤੇ ਅਸੀਂ ਮੋਹਾਲੀ ਆ ਗਏ ਸੋ ਮਤਲਬ ਚੁਣਾਈ ਨਹੀਂ ਹੋ ਪਰੰਗਲ ਮੈਂ ਫਿਰ ਸਿੱਧਾ ਭਾਈਸ ਮੁਦਦ ਮੇਨ ਗੱਲ ਮੈਂ ਜਿਹੜੀ ਮੇਨ ਕਰਾਂ 28 ਤਰੀਕ ਨੂੰ ਫਿਲਮ ਆਉਣੀ ਹੈ ਜਿਹਦੇ ਕਰਕੇ ਆਪਾਂ ਸਾਰੇ ਇੱਥੇ ਇਕੱਠੇ ਹੋਏ ਆ ਤੇ ਮੈਂ ਤੁਹਾਨੂੰ ਇਹ ਬੇਨਤੀ ਕਰਨੀ ਵੀ ਚਲੋ ਅਸੀਂ ਫਿਲਮਾਂ ਕਰਦੇ ਹਾਂ ਸਾਰਾ ਕੁਝ ਕਰਦੇ ਹਾਂ ਤੁਸੀਂ ਬੇਸ਼ੱਕ ਕੋਈ ਮੇਰੀ ਫਿਲਮ ਆਵੇ ਵੇਖੋ ਨਾ ਵੇਖਿਓ ਉਹ ਦਾ ਐਸ ਐਵਰੀਥਿੰਗ ਪਰ ਤੁਸੀਂ ਮੇਰੇ ਕਰਕੇ ਮੇਰੀ ਇਹ ਬੇਨਤੀ ਹੈ ਵੀ ਤੁਸੀਂ ਮੇਰੇ ਵੀਰ ਦੀ ਫਿਲਮ ਰਾਜਵੀਰ ਦੀ ਫਿਲਮ ਵੇਖਣੀ ਜ਼ਰੂਰ ਹੈ ਤੇ ਤੁਸੀਂ ਜਿੱਥੇ ਕਿਤੇ ਵੀ ਹੋ ਦੁਨੀਆ ਦੇ ਵਿੱਚ ਤੇ ਫਿਲਮ ਬਹੁਤ ਵੱਡੇ ਲੈਵਲ ਤੇ ਰਿਲੀਜ਼ ਹੋਊਗੀ ਤੇ ਸਾਡੇ ਡਿਸਟ੍ਰਿਬਿਊਟਰਸ ਆ ਵੀ ਸਾਡੇ ਨਾਲ ਨੇ ਪ੍ਰਮੋਟਰ ਵੀ ਸਾਰੇ ਨਾਲ ਨੇ ਤੇ ਵਧੀਆ ਲੈਵਲ ਤੇ ਫਿਲਮ ਰਿਲੀਜ਼ ਹੋਊਗੀ ਤੁਸੀਂ ਜਿੱਥੇ ਮਰਜ਼ੀ ਹੋ ਮੋਂ ਦੁਨੀਆ ਦੇ ਕੋਨੇ 'ਚ ਉੱਥੇ ਤੁਹਾਨੂੰ ਫਿਲਮ ਦੇਖਣ ਨੂੰ ਮਿਲੂਗੀ ਤੇ ਬਸ ਮੇਰੇ ਤੁਹਾਨੂੰ ਦੋਨੇ ਹੱਥ ਜੋੜ ਕੇ ਇਹੋ ਬੇਨਤੀ ਹੈ ਵੀ ਤੁਸੀਂ ਆਪਣੇ ਪਰਿਵਾਰਾਂ ਦੇ ਨਾਲੇ ਜਾ ਕੇ ਫਿਲਮ ਜ਼ਰੂਰ ਵੇਖਣੀ ਹੈ ਕਿਉਂਕਿ ਇਸ ਚੀਜ਼ ਨਾਲ ਪਰਿਵਾਰ ਨੂੰ ਬਹੁਤ ਸਪੋਰਟ ਮਿਲਦੀ ਹੈ ਸੋ ਜੋ ਵੀ ਇਹ ਗੱਲ ਤੋਂ ਕਮਾਇਆ ਜਾਣਾ ਉਹ ਮਤਲਬ ਚੰਗੇ ਚੰਗੇ ਥਾਂ ਹੀ ਜਾਣਾ ਹੈ ਮੇਰੀ ਬਸ ਤੁਹਾਨੂੰ ਉਹ ਬੇਨਤੀ ਹੈ ਕਿ ਤੁਸੀਂ ਸਾਡੀਆਂ ਫਿਲਮਾਂ ਆਉਣੀਆਂ ਤੇ ਉਹ ਮੈਂ ਆਪ ਹੀ ਮੈਂ ਬੇਨਤੀ ਕਰਦਾ ਤੁਸੀਂ ਮੇਰੀ ਫਿਲਮ ਭਾਵੇਂ ਮਿਸ ਕਰਦੇ ਹੋ ਜੇ ਪਰ ਆਹ ਨਹੀਂ ਤੁਸੀਂ ਮਿਸ ਕਰਨੀ ਹੈ ਮੇਰੇ ਹੱਥ ਬਨ ਕੇ ਬੇਨਤੀ ਹੈ ਤੁਹਾਨੂੰ ਥੈਂਕ ਯੂ ਸੋ ਮਚ